ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਆਇਆ ਪੰਜਾਬ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮੁੰਡਾ ਬਿਨਾਂ ਦੱਸੇ ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਜਦ ਘਰ ਆਉਂਦਾ ਤਾਂ ਮੁੰਡਾ ਘਰ ਦੀਆਂ ਕੰਧਾਂ ਟੱਪ ਕੇ ਸਿੱਧਾ ਅੰਦਰ ਪਹੁੰਚ ਜਾਂਦਾ ਤੇ ਮਾਂ ਦੀ ਪੁੱਤ ਨੂੰ ਦੇਖ ਕੇ ਚੀਕ ਨਿਕਲ ਜਾਂਦੀ ਹੈ। ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਇਹਨਾਂ ਨੂੰ ਸੱਚੀ ਨਹੀਂ ਪਤਾ ਤੂੰ ਆ ਰਿਹਾ?
ਇੱਕ ਪਰਸੈਂਟ ਵੀ ਨਹੀਂ ਪਤਾ। ਜਲਦੀ ਕਰ, ਦਰਵਾਜ਼ਾ ਖੋਲਾਂਗੇ। ਪਤਾ ਨਹੀਂ ਜਾ ਹੋਣਾ ਕਿ ਨਹੀਂ, ਮੈਨੂੰ ਨਹੀਂ ਲੱਗਦਾ। ਹਾਂਜੀ, ਸਭ ਪੈਰੀ ਨੇ। ਬਸ ਬਰੈਂਪਟਨ ਆਏ, ਤੁਹਾਨੂੰ ਪਤਾ, ਘੁੰਮੀ ਜਾਂਦੇ ਵੇ।
ਕੀ ਕਹਿਣਾ ਚਾਹੋਗੇ?
अपने घर तो पहुंच चुके हैं, लेकिन हमारा घर लॉक है। एयरपोर्ट के साथ मैं अपने मासी के लड़के के साथ बात कर रहा हूँ, वो नीचे है।
ਇੱਕ, ਦੋ, ਤਿੰਨ, ਚਾਰ, ਚਲੋ। ਆ ਗਏ, ਆ ਗਏ, ਤੁਰਨ ਲੱਗੇ ਨੀਚੇ ਨੂੰ।